ਤਾਂ ਲਓ ਜੀ, ਫਿਰ ਇੱਕ ਵਾਰ ਹਾਜ਼ਰ ਹੋਏ ਆ ਤੁਹਾਡੇ ਨਾਲ ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ ਤੇ। ਦੱਸ ਦਈਏ ਕਿ ਧੜਾ ਧੜ ਇਨਾਮ ਨਿਕਲਦੇ ਆ, ਕਿਸਮਤ ਅਜਮਾਉਣ ਆਉਂਦਾ ਜਿਹੜਾ ਉਹ ਖਾਲੀ ਨਹੀਂ ਜਾਂਦਾ, ਇਹ ਕਹਿਣਾ ਹੈ ਕਰਨ ਅਰਜੁਨ ਲਾਟਰੀ ਏਜੰਸੀ ਦੇ ਮਾਲਕਾਂ ਦਾ। ਤਾਂ ਬੀਤੀ ਰਾਤ ਵੀ ਦੋ ਲੋਕਾਂ ਦੀ ਕਿਸਮਤ ਚਮਕੀ ਹੈ। ਤਾਂ ਇਸ ਤੋਂ ਇਲਾਵਾ ਦੂਰੋਂ ਦੂਰੋਂ ਹੁਣ ਲੋਕ ਲਾਟਰੀ ਪਾਉਣ ਦੇ ਲਈ ਇੱਥੇ ਪਹੁੰਚਦੇ ਆ। ਬਾਈ ਹੁਣੀ ਇੱਥੇ ਪਹੁੰਚੇ। ਬਾਈ, ਕਿੱਥੋਂ ਆਏ ਹੋ?
ਫਾਜ਼ਿਲਕਾ ਤੋਂ।
ਫਾਜ਼ਿਲਕਾ ਤੋਂ ਇੱਥੇ ਆਏ ਹੋ ਲਾਟਰੀ ਪਾਉਣ?
ਹਾਂਜੀ।
ਕਾਰਨ?
ਬਸ ਇੱਥੇ ਵਿਆਹ ਹੈਗਾ ਸੀ।
ਹਾਂ।
ਆ ਗਏ ਸੀ।
ਐਡ ਵੇਖਦੇ ਹੋ ਇਹਨਾਂ ਦੀ ਵੀਡੀਓ?
ਹਾਂਜੀ।
ਵੇਖਦੇ ਹੋ?
ਹਾਂਜੀ, ਵੇਖਦੇ ਹਾਂ।
ਠੀਕ ਹੈ। ਤਾਂ ਫਾਜ਼ਿਲਕਾ ਤੋਂ ਬਾਈ ਹੁਣੀ ਪਹੁੰਚੇ ਹੋਏ ਆ ਇੱਥੇ ਲਾਟਰੀ ਪਾਉਣ। ਤਾਂ ਦੱਸ ਦਈਏ ਕਿ ਦੂਰੋਂ ਦੂਰੋਂ ਲੋਕ ਕਿਸਮਤ ਅਜਮਾਉਣ ਆਉਂਦੇ ਆ ਔਰ ਬੀਤੀ ਰਾਤ ਇੱਕ ਨਹੀਂ ਬਲਕਿ ਦੋ ਦੋ ਇਨਾਮ ਲੱਗੇ ਆ, ਦੋ ਦੋ ਇਨਾਮ ਲੱਗੇ ਆ ਬੀਤੀ ਇੱਕ ਰਾਤ ਦੇ ਵਿੱਚ। ਜਾਣਾਂਗੇ, ਬਾਈ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ 45,000 ਦਾ ਇਨਾਮ ਲੱਗਿਆ। ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
ਰਿਪਨ ਨੇ।
ਕੀ ਕੰਮ ਕਰਦੇ ਹੋ?
ਲੱਕੜ ਦਾ ਜੀ।
ਕਿਹੜੀ ਥਾਂ ਤੇ?
ਆਪਣੇ ਅਗਰਵਾਲ ਕਲੋਨੀ।
ਕਿਹੜੀ ਕਲੋਨੀ? ਮੱਤੀ ਦਾਸ?
ਭਾਈ ਮਤੀ ਦਾਸ।
ਠੀਕ ਆ, ਮੈਂ ਵੇਖਿਆ ਤੁਹਾਨੂੰ ਉੱਥੇ। ਅੱਛਾ ਬਾਈ, ਕਿੰਨਾ ਚਿਰ ਹੋ ਗਿਆ ਫਿਰ ਤੁਹਾਨੂੰ ਲਾਟਰੀ ਪਾਉਂਦੇ ਨੂੰ?
6 ਮਹੀਨੇ ਹੋ ਗਏ ਜੀ।
6 ਮਹੀਨੇ ਹੋ ਗਏ?
ਹਾਂਜੀ।
ਤੇ ਹੁਣ ਕਿਹੜਾ ਇਨਾਮ ਨਿਕਲਿਆ?
45,000 ਦਾ।
ਕਿੰਨੇ ਦੀ ਪਾਈ ਸੀ ਲਾਟਰੀ?
6 ਰੁਪਏ ਦੀ।
6 ਰੁਪਏ ਵਾਲੀ ਚ। ਅੱਛਾ, 45,000 ਦਾ ਨਿਕਲਿਆ। ਠੀਕ ਹੈ, ਖੁਸ਼ ਹੋ ਫਿਰ?
ਹਾਂਜੀ।
ਪਹਿਲਾਂ ਵੀ ਕਦੇ ਨਿਕਲੇ ਇਨਾਮ?
ਪਹਿਲਾਂ ਨਿੱਕੇ ਨਿੱਕੇ ਨਿਕਲਦੇ ਸੀ, ਛੋਟੇ ਛੋਟੇ।
ਕਿੰਨੇ ਮਤਲਬ ਕਿ?
ਮਤਲਬ 2000 ਦਾ, 3000 ਦਾ ਐਵੇਂ ਨਿਕਲਦਾ ਹੈ।
ਅੱਛਾ, ਐਵੇਂ ਨਿਕਲਦਾ ਸੀ। ਤੇ ਹੁਣ 45,000 ਇਕੱਠਾ ਆ ਗਿਆ?
ਹਾਂਜੀ।
ਖੁਸ਼ ਹੋ ਫਿਰ ਪੂਰੇ?
ਹਾਂਜੀ।
ਅੱਛਾ, 45,000 ਦਾ ਤੁਹਾਨੂੰ ਇਨਾਮ ਲੱਗਾ ਤੇ ਕੀ ਕਰੋਗੇ ਪੈਸਿਆਂ ਦਾ?
ਜੀ, ਅਸੀਂ ਮਤਲਬ ਪਹਿਲਾਂ ਸੇਵਾ ਤਾਂ ਪਾਵਾਂਗੇ, ਗੁਰਦੁਆਰੇ ਦੇਵਾਂਗੇ ਤੇ ਕੁਝ ਮਤਲਬ ਜਿਵੇਂ ਆਦਾ ਘਰ ਦੇ ਸਰਕਸ ਵਾਸਤੇ।
ਗੁਰਦੁਆਰੇ ਕੋਈ ਸੁੱਖਿਆ ਸੀਗਾ ਵੀ ਦਾਂਗੇ ਕਿ ਉਦਾਂ ਹੀ?
ਚੁੱਕਿਆ ਹੈ।
ਹਾਂ, ਗੁਰਦੁਆਰੇ ਕਾਹਦੇ ਵਾਸਤੇ ਨੇ?
ਬਸ ਆਪਣੇ ਸੇਵਾ ਤੇ ਜਾਂ ਲੜਕੀਆਂ ਦੇ ਵਿਆਹ ਮੂੰਹ ਵਾਸਤੇ।
ਠੀਕ। ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕਾਲੂ ਵਾਲਾ ਜੀ।
ਕਾਲੂ ਵਾਲਾ। ਅੱਛਾ, ਇੱਥੇ ਹੀ ਲਾਟਰੀ ਪਾਉਂਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ?
ਵੀ 6 ਮਹੀਨੇ ਤੋਂ ਚਲੇ ਆ।
6 ਮਹੀਨੇ ਤੋਂ। ਠੀਕ ਹੈ। ਤਾਂ ਬਾਈ ਦੀ ਕਿਸਮਤ ਚੰਗੀ ਚੰਗੀ ਹੈ ਤੇ ਚਮਕ ਵੀ ਗਈ ਹੈ ਤੇ 45,000 ਦਾ ਇਨਾਮ ਲੱਗਾ ਹੈ। ਬਾਈ ਕਹਿੰਦਾ ਹੈ ਵੀ 6 ਮਹੀਨਿਆਂ ਤੋਂ ਲਾਟਰੀ ਪਾ ਰਿਹਾ ਸੀ, ਪਹਿਲਾਂ ਛੋਟੇ ਇਨਾਮ ਨਿਕਲਦੇ ਸੀ, ਇਸ ਵਾਰੀ ਮਿਹਰ ਹੋ ਗਈ ਤੇ 45,000 ਦਾ ਇਨਾਮ ਲੱਗਿਆ। ਤਾਂ ਦੋ ਇਨਾਮ ਲੱਗੇ ਆ ਜਿੱਥੋਂ ਤੱਕ ਮੈਨੂੰ ਤੁਸੀਂ ਦੱਸਿਆ ਹਨਾ?
ਦੋ ਪ੍ਰਾਈਜ਼ ਲੱਗੇ ਆ।
ਦੋ ਪ੍ਰਾਈਜ਼ ਲੱਗੇ ਆ। ਦੱਸੋਗੇ ਮਾੜਾ ਮਾੜਾ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਸਾਨੂੰ ਪਿਆਰ ਕਰਦੇ ਆ। ਮੈਨੂੰ ਪਿਛਲੇ ਦਿਨਾਂ ਤੋਂ ਬਹੁਤ ਕਾਲ ਆ ਰਹੀਆਂ ਕਿ ਤੁਹਾਡੀ ਕੋਈ ਨਵੀਂ ਵੀਡੀਓ ਨਹੀਂ ਆ ਰਹੀ। ਵੀਡੀਓ ਮੈਂ ਸਾਰਿਆਂ ਨੂੰ ਇਹ ਦੱਸ ਦਿੰਦਾ, ਵੀਡੀਓ ਤਾਂ ਨਹੀਂ ਆ ਰਹੀ, ਕੁਝ ਦਿਨ ਵੈਸੇ ਹੀ ਤਬੀਅਤ ਖਰਾਬ ਸੀ, ਮੈਂ ਸ਼ਾਪ ਤੇ ਅਵੇਲੇਬਲ ਹੀ ਨਹੀਂ ਸੀਗਾ। ਪ੍ਰਾਈਸ ਡੇਲੀ ਲੱਗ ਰਹੇ ਆ, ਇਹ ਨਹੀਂਗਾ ਕਿ ਪ੍ਰਾਈਸ ਨਹੀਂ ਲੱਗ ਰਿਹਾ, ਆਪਾਂ ਵੀਡੀਓ ਤਾਂ ਨਹੀਂ ਪਵਾ ਰਹੇ। ਦੇਖੋ, ਕੁਝ ਮੈਂ ਆਪ ਸ਼ਾਪ ਤੇ ਨਹੀਂ ਸੀ, ਕੁਝ ਕਸਟਮਰ ਨਹੀਂ ਚਾਹੁੰਦੇ ਕਿ ਅਸੀਂ ਵੀਡੀਓ ਬਣਵਾਈਏ। ਸੋ ਇਸ ਲਈ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ। ਅਸੀਂ ਪਹਿਲਾਂ ਹੀ ਇਹ ਗੱਲ ਕਰਦੇ ਕਿ ਸਾਡੇ ਵੱਲੋਂ ਕਿਸੇ ਨਾਲ ਧੱਕਾ ਨਹੀਂ।
ਅੱਛਾ, ਇਹ ਗੱਲ ਕਿੰਨੀ ਕੁ ਸੱਚ ਹੈ ਜਿਹੜਾ ਪਿਛਲੇ ਹਫਤੇ ਇਨਾਮ ਲੱਗਾ ਸੀਗਾ, ਤੁਸੀਂ ਬਾਈ ਨੂੰ ਕਿਹਾ ਵੀਡੀਓ ਪਾ ਤੇ ਉਹ ਕਹਿੰਦਾ ਵੀ ਮੈਂ ਤਾਂ ਪਹਿਲਾਂ ਹੀ ਬੜਿਆਂ ਦੇ ਪੈਸੇ ਦੇਣੇ।
ਹਾਂ, ਆ ਪਿੱਛੇ ਅੱਜ ਤੋਂ 3 ਦਿਨ ਪਹਿਲਾਂ ਹੀ 50,000 ਰੁਪਏ ਦਾ ਪ੍ਰਾਈਜ਼ ਲੱਗਿਆ ਸੀਗਾ ਜੀ 7 ਵਜੇ 10 ਰੁਪਏ ਵਾਲੀ ਲਾਟਰੀ 'ਚ।
ਹਾਂ ਹਾਂ,
ਸੋ ਆਪਾਂ ਉਹਨਾਂ ਨੂੰ ਪ੍ਰਾਈਜ਼ ਦੇਣ ਲੱਗਿਆ, ਆਪਾਂ ਇਹੀ ਗੱਲ ਕੀਤੀ ਕਿ ਆਪਾਂ ਇੱਕ ਐਡ ਕਰਨੀ ਹੈ, ਤੇ ਉਹ ਕਹਿੰਦੇ ਜੀ ਪਹਿਲਾਂ ਹੀ ਬਹੁਤ ਪੈਸੇ ਦੇਣੇ ਆ ਤੇ ਹਾਂ ਵੀ ਆਪਾਂ ਐਡ ਨਹੀਂ ਕਰਵਾਉਣੀ।
ਕਰਦਾ ਹੀ।
ਤੇ ਚਲੋ ਹਰ ਕਿਸੇ ਦਾ ਪਰਸਨਲ ਮੈਟਰ ਹੈ, ਆਪਾਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੇ ਕਿ ਜ਼ਰੂਰੀ ਨਹੀਂ ਹੈ ਆਪਾਂ ਐਡਵਰਟਾਈਜ਼ਮੈਂਟ ਲਈ ਅਗਲੇ ਨੂੰ ਪਰੇਸ਼ਾਨੀ 'ਚ ਲੈ ਆਈਏ।
ਹਾਂ, ਨਹੀਂ ਨਹੀਂ, ਠੀਕ ਹੈ। ਨਹੀਂ, ਉਹ ਤੇ ਲੈਣ ਵਾਲੇ ਸਾਰੇ ਉਹਦੇ ਕੋਲ ਆ ਜਾਣਗੇ, ਤੈਨੂੰ ਨਾਮ ਨਿਕਲਿਆ ਲਿਆ ਸਾਡੇ ਲਈ।
ਉਹ ਤਾਂ ਨਾਮ ਨਿਕਲਿਆ, ਨਾਮ ਵਰਗਾ ਹੀ ਹੋ ਜਾਣਾ ਜੀ ਉਹਨੂੰ। ਦੇਖੋ ਗੱਲ ਉਹੀ ਹੋਈ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਪੈਸੇ ਆਪਾਂ ਸਾਰਿਆਂ ਦੇ ਹੀ ਮੋੜਨੇ ਆ, ਪਰ ਦੇਖੋ ਜਦੋਂ 50,000 ਰੁਪਏ ਆਪਾਂ ਸ਼ੋਅ ਕਰਤਾ ਕਿ ਆ ਗਿਆ, ਸਾਰੇ ਇੱਕਦਮ ਹੀ ਘਰ ਆ ਜਾਣਗੇ ਤੇ ਕਿਹਨੂੰ 50,000 ਦਿਆਂਗੇ?
ਹਾਂ, ਕਿਹਨੂੰ ਕਿਹਨੂੰ ਦਾ।
ਪੈਸੇ ਜ਼ਰੂਰ ਦਿਆਂਗੇ, ਇਹੀ ਗੱਲ ਉਹਨਾਂ ਨੇ ਕਹੀ ਸੀ, ਲੇਕਿਨ ਕਿਸੇ ਤਰੀਕੇ ਨਾਲ ਦਿਆਂਗੇ ਵੀ ਹੁਣ ਮੰਨ ਲਓ 50,000 ਆਇਆ, ਆਪਾਂ ਕਿਸੇ ਇੱਕ ਨੂੰ ਭੁਗਤਾਵਾਂਗੇ, ਪਰ ਕੀ ਹੁੰਦਾ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ। ਸੋ ਆਪਾਂ ਹੁਣ ਅਗਲੀ ਗੱਲ ਤੇ ਆਉਂਦੇ ਹਾਂ, ਜੋ ਰਾਤ ਦੋ ਪ੍ਰਾਈਜ਼ ਲੱਗੇ ਆ, ਰਾਤ ਇਹਨਾਂ ਨੂੰ 150 ਰੁਪਏ ਦਾ ਸੈੱਟ ਸੀਗਾ। ਇਹ ਨੰਬਰ ਹੈ ਜੀ 28280, ਕਰਨ ਅਰਜੁਨ ਲਾਟਰੀ ਜਲਾਲਾਬਾਦ, ਪੰਜਾਬ ਦੇ ਸਭ ਤੋਂ ਵੱਡੇ ਡੀਲਰ ਆ ਪਨੋਟ ਐਂਟਰਪ੍ਰਾਈਜ਼, ਜਿੱਥੇ ਆਪਾਂ ਡੀਲ ਕਰ ਰਹੇ ਹਾਂ ਜੀ ਇਸ ਟਾਈਮ।
ਜੀ।
ਉਸ ਤੋਂ ਬਾਅਦ ਦੂਸਰਾ ਇਨਾਮ ਵੀ 45,000 ਰੁਪਏ ਦਾ ਲੱਗਿਆ ਸੀ। ਹੁਣ ਦੇਖੋ ਇਹ 45,000 ਉਹਨਾਂ ਨੇ ਨੰਬਰ ਹੈ, ਇਹ ਲੱਗਿਆ ਸੀਗਾ ਆਪਣਾ 4 ਡਿਜਿਟ ਤੇ 1561, 1561, 450 ਇੰਟੂ 100, 45,000 ਰੁਪਏ। ਇਹ ਦੋ ਪ੍ਰਾਈਜ਼ ਕੱਲ ਆਪਣੇ ਕੋਲੋਂ ਲੱਗੇ ਆ। ਪ੍ਰਾਈਜ਼ਾਂ ਦੀ ਤਾਂ ਰੋਜ਼ ਹੀ ਲੰਬੀ ਲਿਸਟ ਹੁੰਦੀ ਹੈ ਜੀ ਆਪਣੇ ਕੋਲੇ। ਕੱਲ ਜੋ ਇਹ ਦੋ ਪ੍ਰਾਈਜ਼ ਲੱਗੇ ਆ, ਇੱਕ ਪ੍ਰਾਈਜ਼ ਇਹਨਾਂ ਨੂੰ 45,000 ਦਾ ਲੱਗਿਆ, ਇੱਕ ਹੋਰ ਕਸਟਮਰ ਸੀ ਉਹਨਾਂ ਨੂੰ 45,000 ਰੁਪਏ ਦਾ ਇਨਾਮ ਲੱਗਿਆ ਜੀ। ਇਨਾਮ ਡੇਲੀ ਲੱਗ ਰਿਹਾ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਲਾਲਾਬਾਦ ਦੇ ਵਿੱਚ ਕਰਨ ਅਰਜੁਨ ਲਾਟਰੀ ਏਜੰਸੀ ਤੇ ਆਓ, ਇੱਕ ਵਾਰ ਆਪਣੀ ਕਿਸਮਤ ਜ਼ਰੂਰ ਅਜਮਾਓ, ਕਿਉਂਕਿ ਅਸੀਂ ਇਹ ਠੇਕਾ ਲੈ ਲਿਆ ਸਾਰਿਆਂ ਨੂੰ ਪ੍ਰਾਈਜ਼ ਕੱਢਣ ਦਾ ਜੀ।
ਅੱਛਾ, ਪਿਛਲੇ ਵਿਸਾਖੀ ਬੰਪਰ ਚ 10 ਲੱਖ ਦਾ ਇਨਾਮ ਜਿੱਥੇ ਤੱਕ ਮੈਨੂੰ ਯਾਦ ਹੈ ਲੱਗਾ ਸੀ, ਆਪਣੇ ਕੋਲ ਲੱਗਾ ਸੀ?
ਹਾਂਜੀ, ਆਪਣੇ ਕੋਲ ਪਿਛਲੇ ਸਾਲ ਵਿਸਾਖੀ ਬੰਪਰ ਲੱਗਿਆ ਸੀਗਾ ਜੀ, 10 ਲੱਖ ਦਾ ਪ੍ਰਾਈਜ਼ ਸੀ ਜੋ ਇਹਨਾਂ ਨੂੰ ਲੱਗਿਆ ਸੀ। ਆਪਾਂ ਵੀਡੀਓ ਪਾ ਕੇ ਹੀ ਇਹਨਾਂ ਨੂੰ ਵੀ ਲੱਭਿਆ ਸੀਗਾ ਜੀ, ਜਿੱਥੋਂ ਆਪਣੇ ਕੰਮ ਦੀ ਸ਼ੁਰੂਆਤ ਹੋਈ ਸੀਗੀ।
ਹਾਂ, ਲੱਭੇ ਨਹੀਂ ਸੀ ਭਾਈ।
ਸੋ ਹਾਂਜੀ, ਹੁਣ ਇੱਕ ਨਵਾਂ ਵਿਸਾਖੀ ਬੰਪਰ ਜੋ ਆ ਗਿਆ 6 ਕਰੋੜ ਦੇ ਵਿੱਚ। ਪਿਛਲੇ ਸਾਲ ਜੋ 2.5 ਕਰੋੜ ਦਾ ਸੀ, ਇਸ ਵਾਰ 6 ਕਰੋੜ ਦਾ ਪ੍ਰਾਈਜ਼ ਆ ਗਿਆ ਜੀ।
ਅੱਛਾ, 6 ਕਰੋੜ।
ਹਾਂਜੀ, ਟਿਕਟ 500 ਦੀ ਹੈ, ਗਰੰਟਡ ਪ੍ਰਾਈਜ਼ ਹੈ, 6 ਕਰੋੜ ਦਾ ਪ੍ਰਾਈਜ਼ ਹੈ ਜੀ ਇਹ ਵਾਲਾ, 500 ਦੀ ਟਿਕਟ ਹੈ। ਇਹ ਜਲਾਲਾਬਾਦ ਦੇ ਵਿੱਚ ਕਰਨ ਅਰਜੁਨ ਲਾਟਰੀ ਏਜੰਸੀ ਤੇ ਤੁਸੀਂ ਪਹੁੰਚੋ ਅਗਰ ਬੰਪਰ ਲੈਣਾ ਤਾਂ। ਇੱਕ ਜੋ ਵੱਡੀ ਆਪਾਂ ਪਿੱਛੇ ਆਫਰਾਂ ਤਾਂ ਆਪਾਂ ਦਿੰਦੇ ਹੀ ਰਹੇ ਹਾਂ, ਇੱਕ ਜੋ ਇਸ ਵਾਰ ਵੱਡੀ ਆਫਰ ਆਪਾਂ ਫੇਰ ਦੇਣ ਜਾ ਰਹੇ ਹਾਂ, ਜੋ ਸਰਪ੍ਰਾਈਜ਼ ਸੀਗਾ ਬੜੇ ਦਿਨਾਂ ਦਾ, ਲੇਕਿਨ ਕਸਟਮਰ ਦੇ ਕਾਲ ਆ ਰਹੇ ਸੀ ਕਿ ਇਸ ਵਾਰ ਕੋਈ ਸਰਪ੍ਰਾਈਜ਼ ਹੈ। ਇਸ ਵਾਰ ਸਰਪ੍ਰਾਈਜ਼ ਇਹ ਹੈ ਜੀ, ਇਹ ਬੰਪਰ ਨਿਕਲਣ ਤੋਂ ਬਾਅਦ ਇੱਕ ਲੱਕੀ ਡਰਾ ਕੱਢਿਆ ਜਾਏਗਾ, 5 ਤੋਲੇ ਚਾਂਦੀ ਦੀ ਚੈਨ।
5 ਤੋਲੇ ਚਾਂਦੀ।
ਉਹ ਜਿਹੜਾ ਵੀ ਲਾਟਰੀ ਚੈੱਕ ਕਰਾਉਣ ਆਏਗਾ, ਉਹਨੂੰ ਅਸੀਂ ਉਹ ਕੂਪਨ ਫ੍ਰੀ 'ਚ ਹੀ ਦੇਣਾ। ਚੈੱਕ ਕਰਾਉਣ ਆਏਗਾ ਉਦੋਂ ਦੇਣਾ ਹੈ, ਪਾਣ ਤੇ ਨਹੀਂ ਦੇਣਾ।
ਅੱਛਾ ਅੱਛਾ
ਸਾਡੀ ਲੱਗੀ ਹੋਈ ਸਟੈਂਪ ਹੋਊਗੀ, ਜਦੋਂ ਸਾਡੇ ਕੋਲੋਂ ਚੈੱਕ ਕਰਾਉਣ ਆਊਗਾ ਅਸੀਂ ਉਹਨੂੰ ਕੂਪਨ ਇੱਕ ਫ੍ਰੀ 'ਚ ਦੇਣਾ। ਇੱਕ ਟਿਕਟ ਨਾਲ ਇੱਕ ਕੂਪਨ ਫ੍ਰੀ ਹੈ। ਉਹ ਆਪਾਂ 10-15 ਦਿਨ ਦੇ ਵਿੱਚ ਹੀ ਕੱਢ ਦੇਣਾ ਜੀ, ਕਿਉਂਕਿ ਸਾਰੇ 10-15 ਦਿਨ ਦੇ ਵਿੱਚ ਟਿਕਟ ਚੈੱਕ ਕਰਵਾ ਲੈਂਦੇ ਆ। ਉਹ ਸਿਰਫ ਉਹਨਾਂ ਨੂੰ ਹੀ ਦੇਣਾ ਜਿਨ੍ਹਾਂ ਨੇ 500 ਵਾਲਾ ਇਹ ਟਿਕਟ ਪਾਇਆ ਹੋਊਗਾ। 5 ਤੋਲੇ।
ਯਾਨੀ ਕਿ 500 ਵਾਲੇ ਟਿਕਟ ਤੇ ਇੱਕ ਕੂਪਨ ਤੁਸੀਂ ਦਿਓਗੇ ਤੇ ਉਹਦੇ 'ਚ 5 ਤੋਲੇ ਚਾਂਦੀ ਦੀ ਚੈਨ ਜਿਹੜੀ ਆ ਉਹ
ਹਾਂਜੀ, ਉਹ ਚਾਂਦੀ ਦੀ ਚੈਨ। ਹਾਂਜੀ, ਉਹ ਚੈੱਕ ਕਰਵਾਉਣ ਤੇ ਦੇਣਾ ਜੀ, ਪਾਣ ਤੇ ਨਹੀਂ ਹੈ।
ਚੈੱਕ ਕਰਵਾਉਣ ਨਾਲ, ਜਦੋਂ ਡਰਾ ਨਿਕਲ ਜਾਏਗਾ ਉਸ ਨੂੰ ਚੈੱਕ ਕਰਾਉਣ ਆਓਗੇ ਤਾਂ ਕੂਪਨ ਲੈ
ਚੈੱਕ ਕਰਵਾਉਣ ਜਦੋਂ ਆਓਗੇ ਉਦੋਂ। ਹਾਂਜੀ, ਕਿਉਂਕਿ ਜਦੋਂ ਆਪਾਂ ਪਿੱਛੇ ਆਫਰਾਂ ਦਿੰਦੇ ਸੀ ਬਾਈਕ ਦੀਆਂ, ਉਹ ਸੀਗੀਆਂ ਕਿ ਨਿਕਲੇਗਾ ਤਾਂ ਦਿਆਂਗੇ। ਨਿਕਲਣ ਦਾ ਕੋਈ ਰੋਲਾ ਨਹੀਂ ਹੈ ਜੀ ਇਸ ਵਾਰ।
ਨਿਕਲੇ ਨਾ ਨਿਕਲੇ ਚੈੱਕ ਕਰਾਏਗੇ।
ਨਿਕਲੇ ਨਾ ਨਿਕਲੇ, ਚੈੱਕ ਕਰਾਉਣ ਆਓਗੇ ਉਦੋਂ ਅਸੀਂ ਉਹ ਕੂਪਨ ਤੁਹਾਨੂੰ ਦੇ ਦੇਣਾ। 15-20 ਦਿਨ ਦੇ ਵਿੱਚ ਵਿੱਚ ਉੱਤੇ ਤਰੀਕ ਵੀ ਲਿਖਾ ਕੇ ਦਿਆਂਗੇ ਅਸੀਂ ਕਿ ਇੰਨੀ ਤਰੀਕ ਨੂੰ ਇਹ ਡਰਾ ਕੱਢਿਆ ਜਾਏਗਾ।
ਠੀਕ ਹੈ।
ਹਾਂ, ਉਹ ਆਪਾਂ ਫ੍ਰੀ 'ਚ ਹੀ ਕੱਢਣਾ ਹੈ ਜੀ ਇਸ ਵਾਰੀ। ਇਸ ਵਾਰੀ ਕੋਈ ਨਹੀਂ ਹੈਗਾ ਕਿ ਆ ਸਾਡੇ ਕੋਲ 6 ਕਰੋੜ ਲੱਗੂਗਾ ਤਾਂ ਅਸੀਂ ਕੱਢਾਂਗੇ ਜਾਂ 1 ਕਰੋੜ ਲੱਗੂਗਾ ਤਾਂ ਕੱਢਾਂਗੇ। ਉਹ ਇਸ ਵਾਰੀ ਕੱਢਣਾ ਹੀ ਕੱਢਣਾ ਹੈ। ਉਹ ਸਰਪ੍ਰਾਈਜ਼ ਗਿਫਟ ਸੀਗਾ ਇਸ ਵਾਰ। ਸੋ 5 ਤੋਲੇ ਚਾਂਦੀ ਦੀ ਚੈਨ ਦਾ ਇੱਕ ਕੂਪਨ ਦਿੱਤਾ ਜਾਏਗਾ ਜੀ ਫ੍ਰੀ 'ਚ।
ਬਿਲਕੁਲ।
ਜੀ।
ਤਾਂ ਬਿਲਕੁਲ ਤੁਸੀਂ ਵੀ ਆਪਣੀ ਕਿਸਮਤ ਅਜਮਾਣਾ ਚਾਹੁੰਦੇ ਹੋ, ਤੁਸੀਂ ਵੀ ਯਕੀਨ ਰੱਖਦੇ ਹੋ ਕਿ ਤੁਹਾਡੀ ਕਿਸਮਤ ਤੇਜ਼ ਹੈ ਤਾਂ ਚਮਕ ਸਕਦੀ ਹੈ, ਤਾਂ ਫੇਰ ਪਹੁੰਚੋ ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ 'ਚ ਜੋ ਤੁਸੀਂ ਦੇਖ ਰਹੇ ਹੋ, ਇਹ ਸਭ ਦੀਆਂ ਵੀਡੀਓ ਵੀ ਤੁਹਾਨੂੰ ਇਸੇ ਚੈਨਲ ਤੇ ਮਿਲ ਜਾਣਗੀਆਂ ਔਰ ਇਹ ਸਭ ਨੂੰ ਇਨਾਮ ਨਿਕਲੇ ਹੈ। ਤਾਜ਼ਾ ਇਨਾਮ ਬਾਈ ਨੂੰ ਨਿਕਲਿਆ ਹੈ, ਲੱਕੜ ਦਾ ਕੰਮ ਕਰਦੇ ਨੇ, ਮਿਸਤਰੀ ਨੇ, ਔਰ ਹੁਣ ਇਹਨਾਂ ਨੂੰ 45,000 ਦਾ ਇਨਾਮ ਲੱਗਿਆ। ਇਸ ਤੋਂ ਇਲਾਵਾ ਤਸਵੀਰਾਂ 'ਚ ਜੋ ਲੋਕ ਤੁਸੀਂ ਦੇਖ ਰਹੇ ਹੋ, ਇਹਨਾਂ ਸਭ ਨੂੰ ਇਨਾਮ ਲੱਗੇ ਨੇ। ਤਾਂ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਯਾਦ ਰੱਖੋ, ਕਰਨ ਅਰਜੁਨ ਲਾਟਰੀ ਏਜੰਸੀ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਮੁਕਤਸਰ ਸਰਕੂਲਰ ਰੋਡ, ਜਲਾਲਾਬਾਦ। ਧੰਨਵਾਦ।